ਗੁਪਤ ਸਾਹਿਬ, ਸ਼ੁਰੂਆਤ ਦੇ ਵਿੱਚ ਇਹੀ ਗੱਲ ਹੋਈ ਕਿ ਵਿਚਾਰਧਾਰਾ ਮਾਨ ਸਾਹਿਬ ਦੀ, ਮਾਨ ਸਾਹਿਬ ਦੀ ਵਿਚਾਰਧਾਰਾ ਨਾਲ ਸਹਿਮਤੀ ਰੱਖਦੇ ਹੋ ਤੁਸੀਂ?
ਬਿਲਕੁਲ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਵਿਚਾਰਧਾਰਾ ਨਾਲ ਇਸ ਲਈ ਸਹਿਮਤ ਹਾਂ ਕਿਉਂਕਿ ਮਾਨ ਸਾਹਿਬ ਸਭ ਤੋਂ ਪਹਿਲਾਂ ਆਪਣੇ ਸੱਭਿਆਚਾਰ ਦੀ ਗੱਲ ਕਰਦੇ, ਸੱਭਿਆਚਾਰ ਦੀ ਗੱਲ ਕਰਦੇ ਆ, ਫਿਰ ਸਿੱਖ ਕੌਮ ਦੀ ਗੱਲ ਕਰਦੇ ਆ, ਮਾਈਨੋਰਿਟੀ ਦੀ, ਘੱਟ ਗਿਣਤੀਆਂ ਦੀ ਗੱਲ ਕਰਦੇ ਆ ਤੇ ਪੰਜਾਬ ਦੀ ਗੱਲ ਕਰਦੇ, ਤੇ ਉਹਦੇ ਨਾਲ ਨਾਲ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ, ਜਿਹੜਾ ਕਿ ਕੋਈ ਵੀ ਲੀਡਰ ਨਹੀਂ ਕਰਦਾ।
ਹੂੰ ਬਿਲਕੁਲ। ਹੂੰ ਹੂੰ
ਮਨੁੱਖੀ ਅਧਿਕਾਰਾਂ ਦੇ ਹੋ ਰਹੇ ਘਾਣ ਬਾਰੇ ਕੋਈ ਵੀ ਲੀਡਰ ਨਾ ਗੱਲ ਕਰਦਾ ਨਾ ਬੋਲਦਾ, ਤੇ ਐਸੇ ਲੀਡਰ ਨਾਲ ਜੁੜਨਾ, ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਇਹਨਾਂ ਨਾਲ ਜੁੜਿਆ ਹਾਂ ਕਿ ਜਿਨ੍ਹਾਂ ਨੇ ਇੱਕ ਆਈਪੀਐਸ ਆਫੀਸਰ ਹੋ ਕੇ ਕਿ ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਸੀ, ਨਿੱਘ ਮਾਣ ਸਕਦੇ ਸੀ।
ਬਿਲਕੁਲ। ਹੂੰ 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 ਹੂੰ।
ਉਹ ਚਾਹੁੰਦੇ ਤੇ ਇਸ ਟਾਈਮ ਡੀਜੀਪੀ ਰਿਟਾਇਰ ਹੋ ਕੇ ਤੇ ਹੋ ਸਕਦਾ ਕਿਸੇ ਕਮਿਸ਼ਨ 'ਚ ਬੈਠੇ ਹੁੰਦੇ, ਕਿਤੇ ਜਗ੍ਹਾ ਤੇ ਬੈਠੇ ਹੁੰਦੇ ਤੇ ਆਪਣੀ ਜ਼ਿੰਦਗੀ ਦਾ ਨਿੱਘ ਮਾਣਦੇ, ਪਰ ਉਹਨਾਂ ਨੇ ਉਹ ਰਾਹ ਨਹੀਂ ਚੁਣਿਆ।
ਹੂੰ। ਹੂੰ।
ਉਹਨਾਂ ਨੇ ਉਹ ਰਾਹ ਚੁਣਿਆ ਜਿਹਦੇ ਤੇ ਔਕੜਾਂ ਸੀ, ਉਹ ਪੰਥ ਦਾ ਰਾਹ ਚੁਣਿਆ ਜਿਹਦੇ ਤੇ ਬਲੀਦਾਨ ਸੀ।
ਹੂੰ। ਬਿਲਕੁਲ।
ਤੇ ਜਿਹੜੇ ਇਹ ਸਾਰੀ ਐਡੀ ਨੌਕਰੀ ਨੂੰ ਲੱਤ ਮਾਰ ਸਕਦੇ, ਜਿੱਥੇ ਅੱਜ ਦੇ ਆਈਪੀਐਸ ਅਫਸਰ ਸਿਰਫ ਔਰ ਸਿਰਫ ਸਿੰਗਮ ਫਿਲਮ ਦੀਆਂ ਫੀਲਿੰਗਾਂ ਲੈਂਦੇ ਆ ਤੇ ਆਪਣੀ ਜ਼ਿੰਦਗੀ ਦਾ ਨਿੱਘ ਮਾਣਦੇ ਆ ਤੇ ਲੋਕਾਂ ਨੂੰ ਕਹਿੰਦੇ ਆ ਕਿ ਹਾਂਜੀ ਇੱਥੇ ਗੁੰਡਾ ਰਾਜ ਨਹੀਂ ਚੱਲੂਗਾ ਤੇ ਆਪ ਆਪਣਾ ਰਾਜ ਚਲਾਉਂਦੇ ਆ ਇੱਕ ਪਬਲਿਕ ਸਰਵੈਂਟ ਹੋਣ ਤੇ।
ਹੂੰ। ਹੂੰ ਹੂੰ ਜੀ, ਹੂੰ। ਹੂੰ
ਪਰ ਉਹਨਾਂ ਨੇ ਮਾਨ ਸਾਹਿਬ ਦੀ ਇਹੀ ਖੂਬੀ ਰਹੀ ਕਿ ਉਹਨਾਂ ਨੇ ਪੰਥ ਲਈ ਜਦੋਂ ਵੀ ਉੱਥੇ ਕੋਈ ਭੀੜ ਪਈ, ਕੋਈ ਔਕੜ ਆਈ ਤੇ ਉਹ ਖੜੇ, ਤੇ ਇਸ ਲਈ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਤੇ ਮੈਂ ਹਮੇਸ਼ਾ ਉਹਨਾਂ ਦੀ ਪ੍ਰੇਰਨਾ ਸਰੋਤ ਜਿਹੜੇ ਮੇਰੇ ਹੈਗੇ ਆ ਤੇ ਮੈਂ ਇਸ ਤਰ੍ਹਾਂ ਹੀ ਚੱਲਦਾ ਉਹਨਾਂ ਦੇ ਨਾਲ।